ਤੁਸੀਂ ਤੂਫਾਨ ਨੂੰ ਨਹੀਂ ਰੋਕ ਸਕਦੇ, ਪਰ ਤੁਸੀਂ ਆਪਣੇ ਘਰ ਨੂੰ ਇੰਨਾ ਕੁ ਸਟਰੋਂਗ ਬਣਾ ਸਕਦੇ ਹੋ ਕਿ ਤੂਫਾਨ ਦਾ ਉਹਦੇ ਉੱਤੇ ਕੋਈ ਅਸਰ ਨਾ ਹੋਵੇ। ਇਸੇ ਤਰ੍ਹਾਂ ਹੀ ਤੁਸੀਂ ਬਾਹਰੀ ਜੋ ਵੀ ਤੁਹਾਡੀ ਲਾਈਫ ਦੇ ਵਿੱਚ ਹੋ ਰਿਹਾ, ਉਹਨੂੰ ਕਈ ਵਾਰ ਕੰਟਰੋਲ ਨਹੀਂ ਕਰ ਪਾਉਂਦੇ, ਪਰ ਤੁਸੀਂ ਆਪਣੇ ਆਪ ਨੂੰ ਇੰਨਾ ਕੁ ਕੰਟਰੋਲ ਕਰ ਸਕਦੇ ਹੋ ਕਿ ਇਮੋਸ਼ਨਲੀ ਤੁਹਾਡੇ ਉੱਤੇ ਕਿਸੇ ਵੀ ਚੀਜ਼ ਦਾ ਅਸਰ ਨਾ ਹੋਵੇ। ਇਮੋਸ਼ਨ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਹੁੰਦਾ ਸਡਨ ਕ੍ਰੈਸ਼, ਜਿਵੇਂ ਇੱਕਦਮ ਕੋਈ ਇਮੋਸ਼ਨਸ ਹੋ ਜਾਣਾ, ਜਾਂ ਅਸੀਂ ਇੱਕੋ ਦਮ ਕਿਤੇ ਇਰੀਟੇਟ ਫੀਲ ਕਰਦੇ ਹਾਂ, ਜਾਂ ਇੱਕੋ ਦਮ ਸਾਨੂੰ ਗੁੱਸਾ ਆ ਜਾਂਦਾ, ਜਾਂ ਇੱਕੋ ਦਮ ਅਸੀਂ ਕਿਸੇ ਵੀ ਗੱਲ ਦੇ ਉੱਤੇ ਰਿਐਕਟ ਕਰਦੇ ਹਾਂ। ਤੇ ਦੂਜਾ ਹੁੰਦਾ ਕਿ ਕੋਈ ਇਮੋਸ਼ਨ ਸਾਨੂੰ ਲਗਾਤਾਰ ਸਾਇਲੈਂਟਲੀ ਤੰਗ ਕਰ ਰਿਹਾ, ਸਾਡਾ ਜਿਹੜੀਆਂ ਖੁਸ਼ੀਆਂ ਹੈ ਸਾਇਲੈਂਟਲੀ ਉਹਨਾਂ ਨੂੰ ਤਬਾਹ ਕਰ ਰਿਹਾ, ਖੋ ਰਿਹਾ ਏ। ਤੇ ਦੋਨਾਂ ਨੂੰ ਅਸੀਂ ਕੰਟਰੋਲ ਕਰ ਸਕਦੇ ਹਾਂ। ਇੱਕ ਨੂੰ ਅਸੀਂ ਇੱਕਦਮ ਫਿਕਸ ਕਰ ਸਕਦੇ ਹਾਂ ਤੇ ਦੂਜੇ ਨੂੰ ਠੀਕ ਕਰਨ ਲਈ ਸਾਨੂੰ ਲਾਈਫ ਸਟਾਈਲ ਚੇਂਜ ਕਰਨਾ ਪਊਗਾ। ਆਓ ਆਪਾਂ ਦੋਨਾਂ ਨੂੰ ਸਹੀ ਕਰਦੇ ਹਾਂ। ਜਿਹੜਾ ਸਡਨ ਕ੍ਰੈਸ਼ ਹੈ, ਜਿਹਦੇ ਵਿੱਚ ਸਾਡੇ ਇੱਕਦਮ ਇਮੋਸ਼ਨਸ ਸਾਡੇ ਉੱਤੇ ਹਾਵੀ ਹੋ ਸਕਦੇ ਆ, ਉਹਨਾਂ ਨੂੰ ਇੱਕਦਮ ਠੀਕ ਕਰਨ ਲਈ ਤੁਸੀਂ ਕੀ ਕਰ ਸਕਦੇ ਹੋ? ਸਭ ਤੋਂ ਪਹਿਲੀ ਆਪਸ਼ਨ ਹੈ ਕਿ ਤੁਸੀਂ ਮਿਊਜ਼ਿਕ ਸੁਣਨਾ ਸ਼ੁਰੂ ਕਰੋ। ਜਿਹੜਾ ਵੀ ਤੁਹਾਡਾ ਫੇਵਰੇਟ ਮਿਊਜ਼ਿਕ ਹੈ, ਉਹਨੂੰ ਸੁਣਨ ਲੱਗ ਜਾਓ। ਚਾਹੇ ਤੁਹਾਨੂੰ ਜੇ ਤੁਸੀਂ ਸੈਡ ਫੀਲ ਕਰ ਰਹੇ ਹੋ ਤਾਂ ਤੁਸੀਂ ਮੋਟੀਵੇਸ਼ਨ ਮਿਊਜ਼ਿਕ ਸੁਣ ਸਕਦੇ ਹੋ, ਜੇ ਤੁਹਾਨੂੰ ਗੁੱਸਾ ਆ ਰਿਹਾ ਤਾਂ ਤੁਸੀਂ ਗੁਰਬਾਣੀ ਸੁਣ ਸਕਦੇ ਹੋ, ਜਾਂ ਕੋਈ ਵੀ ਇਹੋ ਜਿਹੇ ਸ਼ਾਂਤ ਮਿਊਜ਼ਿਕ ਸੁਣ ਸਕਦੇ ਹੋ ਜਿਹੜਾ ਤੁਹਾਨੂੰ ਵਧੀਆ ਵੀ ਲੱਗੇ ਤੇ ਸ਼ਾਂਤ ਫੀਲ ਵੀ ਕਰਾਵੇ। ਇਹਦੇ ਨਾਲ ਇੱਕਦਮ ਤੁਹਾਡੀ ਇਮੋਸ਼ਨਲ ਸਟੇਟ ਹੈ ਜਿਹੜੀ, ਉਹ ਚੇਂਜ ਹੋ ਜੂਗੀ। ਦੂਜਾ ਆਪਸ਼ਨ ਹੈ ਬਾਡੀ ਮੂਵ ਕਰੋ। ਤੁਸੀਂ ਬਾਹਰ ਸੈਰ 'ਤੇ ਜਾ ਸਕਦੇ ਹੋ, ਤੁਰ ਫਿਰ ਸਕਦੇ ਹੋ। ਤੁਰਨ ਫਿਰਨ ਨਾਲ ਕੀ ਹੁੰਦਾ, ਜਦੋਂ ਸਾਡੀ ਬਾਡੀ ਦੀ ਸਟੇਟ ਚੇਂਜ ਹੁੰਦੀ ਹੈ ਤਾਂ ਸਾਡੀ ਬ੍ਰੇਨ ਦੀ ਕੈਮਿਸਟਰੀ ਵੀ ਚੇਂਜ ਹੋ ਜਾਂਦੀ ਹੈ ਤੇ ਜਿਹੜੇ ਇੱਕਦਮ ਇਮੋਸ਼ਨਸ ਹਾਵੀ ਹੋਏ ਆ, ਉਹ ਇੱਕਦਮ ਸਾਡੇ ਕੰਟਰੋਲ ਦੇ ਵਿੱਚ ਆ ਜਾਂਦੇ ਆ। ਤੀਜੀ ਚੀਜ਼ ਤੁਸੀਂ ਕਰ ਸਕਦੇ ਹੋ ਕਿ ਆਪਣੀ ਸੀਨਰੀ ਚੇਂਜ ਕਰੋ। ਮੰਨ ਲਓ ਤੁਸੀਂ ਘਰੇ ਬੈਠੇ ਹੋ, ਤੁਹਾਨੂੰ ਇੱਕਦਮ ਗੁੱਸਾ ਆ ਗਿਆ ਜਾਂ ਕੋਈ ਗੱਲ ਤੁਹਾਨੂੰ ਤੰਗ ਕਰ ਰਹੀ ਹੈ, ਤਾਂ ਉਹਨੇ ਹੋਰ ਵੱਧਦੀ ਰਹਿਣਾ। ਤੁਸੀਂ ਸੀਨਰੀ ਚੇਂਜ ਕਰੋ, ਬਾਹਰ ਜਾਓ, ਕਿਤੇ ਮਾਰਕੀਟ ਜਾਓ, ਕਿਤੇ ਹੋਰ ਘੁੰਮ ਕੇ ਆਓ, ਜਾਂ ਫਿਰ ਤੁਸੀਂ ਇਹ ਸਭ ਤੋਂ ਬੈਸਟ ਹੈ ਜੇ ਤੁਸੀਂ ਪਿੰਡ ਦੇ ਵਿੱਚ ਰਹਿੰਦੇ ਹੋ, ਤੁਸੀਂ ਖੇਤਾਂ ਦੇ ਵਿੱਚ ਘੁੰਮਣ ਜਾਓ, ਜਾਂ ਫਿਰ ਤੁਸੀਂ ਕੋਈ ਇਹੋ ਜਿਹੀ ਪਾਰਕ ਦੇ ਵਿੱਚ ਘੁੰਮਣ ਜਾਓ ਜਿੱਥੇ ਤੁਸੀਂ ਨੇਚਰ ਦੇ ਨਾਲ ਥੋੜ੍ਹਾ ਜਿਹਾ ਜੁੜ ਸਕਦੇ ਹੋ, ਜਾਂ ਫਿਰ ਤੁਸੀਂ ਠੰਡੇ ਪਾਣੀ ਨਾਲ ਨਹਾ ਲਓ ਜੇ ਕਿਤੇ ਜਾ ਨਹੀਂ ਸਕਦੇ। ਜਦੋਂ ਤੁਸੀਂ ਥੋੜ੍ਹਾ ਬਹੁਤਾ ਚੇਂਜ ਕਰਦੇ ਹੋ ਨਾ, ਆਪਣੀ ਸੀਨਰੀ ਦੇ ਵਿੱਚ ਥੋੜ੍ਹਾ ਜਿਹਾ ਚੇਂਜ ਕਰਦੇ ਹੋ, ਆਪਣੀ ਬੋਡੀ ਦੀ ਫੀਲਿੰਗ ਦੇ ਵਿੱਚ ਥੋੜ੍ਹਾ ਬਹੁਤਾ ਚੇਂਜ ਕਰਦੇ ਹੋ, ਤਾਂ ਆਟੋਮੈਟਿਕਲੀ ਜੋ ਤੁਸੀਂ ਇਮੋਸ਼ਨਸ ਫੀਲ ਕਰ ਰਹੇ ਹੋ, ਕਿਤੇ ਨਾ ਕਿਤੇ ਘਟਣੇ ਸ਼ੁਰੂ ਹੋ ਜਾਂਦੇ ਆ। ਉਹ ਤੋਂ ਬਾਅਦ ਚੌਥੀ ਚੀਜ਼ ਹੈ ਜਿਹੜੀ ਕਿ ਬਹੁਤ ਜ਼ਿਆਦਾ ਸਟਰੋਂਗ ਹੈ, ਐਕਸਪ੍ਰੈਸ ਕਰਨਾ। ਇਮੋਸ਼ਨਸ ਜੇ ਅਸੀਂ ਦੱਬਾਂਗੇ, ਦਬਾਵਾਂਗੇ, ਤਾਂ ਉਹ ਕਿਤੇ ਨਾ ਕਿਤੇ ਸਾਡੇ ਅੰਦਰ ਪਏ ਰਹਿਣਗੇ ਤੇ ਲੌਂਗ ਟਰਮ ਦੇ ਵਿੱਚ ਸਾਨੂੰ ਤੰਗ ਕਰਨਗੇ। ਉਹਨਾਂ ਨੂੰ ਹਟਾਉਣ ਲਈ ਅਸੀਂ ਕੀ ਕਰ ਸਕਦੇ ਹਾਂ? ਕਿਸੇ ਵੀ ਤੁਹਾਡਾ ਕੋਈ ਖਾਸ ਦੋਸਤ ਮਿੱਤਰ ਹੈ ਜਿਹਦੇ 'ਤੇ ਤੁਸੀਂ ਵਿਸ਼ਵਾਸ ਕਰਦੇ ਹੋ, ਉਹਨੂੰ ਕਾਲ ਕਰਕੇ ਉਹਦੇ ਅੱਗੇ ਤੁਸੀਂ ਸਾਰੇ ਇਮੋਸ਼ਨਸ ਐਕਸਪ੍ਰੈਸ ਕਰ ਸਕਦੇ ਹੋ। ਇਹਦੇ ਨਾਲ ਤੁਸੀਂ ਇੱਕਦਮ ਜਿਹੜੇ ਇਮੋਸ਼ਨਸ ਤੁਹਾਡੇ ਉੱਠੇ ਸੀਗੇ, ਉਹ ਨਿਕਲ ਜਾਣਗੇ ਤੇ ਤੁਸੀਂ ਹੌਲਾ ਫੀਲ ਕਰੋਗੇ। ਇਹ ਸੀਗੇ ਸ਼ਾਰਟ ਟਰਮ ਇਮੋਸ਼ਨਸ ਜਿਹੜੇ ਇੱਕਦਮ ਉੱਠਦੇ ਆ। ਤੇ ਜਿਹੜੇ ਲੌਂਗ ਟਰਮ ਹੈ, ਜਿਹੜੀਆਂ ਚੀਜ਼ਾਂ ਤੁਹਾਡੇ ਅੰਦਰ ਪਈਆਂ ਨੇ, ਕਈ ਸਾਲਾਂ ਤੋਂ ਭਰੀਆਂ ਪਈਆਂ ਨੇ ਤੇ ਉਹ ਹੌਲੀ ਹੌਲੀ ਤੁਹਾਨੂੰ ਤੰਗ ਕਰ ਰਹੀਆਂ, ਤੁਹਾਡੀਆਂ ਖੁਸ਼ੀਆਂ ਨੂੰ ਖੋਹ ਰਹੀਆਂ ਨੇ, ਉਹਨਾਂ ਨੂੰ ਕਿਵੇਂ ਡੀਲ ਕਰਨਾ? ਉਹਨਾਂ ਨਾਲ ਡੀਲ ਕਰਨ ਦੇ ਕਈ ਤਰੀਕੇ ਨੇ। ਸਭ ਤੋਂ ਪਹਿਲਾ ਤਰੀਕਾ ਹੈਗਾ ਡੇਲੀ ਮੈਡੀਟੇਸ਼ਨ। ਹਰ ਰੋਜ਼ ਮੈਡੀਟੇਸ਼ਨ ਕਰੋ। ਹਰ ਰੋਜ਼ 2, 4, 5, 10 ਮਿੰਟ ਜਿੰਨਾ ਵੀ ਟਾਈਮ ਕੱਢ ਸਕਦੇ ਹੋ, ਕੱਢ ਕੇ ਥੋੜ੍ਹਾ ਜਿਹਾ ਧਿਆਨ ਲਗਾਓ ਆਪਣੇ ਆਪ 'ਤੇ, ਆਪਣੇ ਆਪ ਨੂੰ ਪ੍ਰੈਜ਼ੈਂਟ ਮੂਮੈਂਟ ਦੇ ਵਿੱਚ ਲੈ ਕੇ ਆਓ, ਕਿਉਂਕਿ ਜਿਹੜੇ ਖਿਆਲ ਹੁੰਦੇ ਆ ਨਾ, ਜਿਹੜੇ ਸਾਡੇ ਅੰਦਰ ਇਮੋਸ਼ਨ ਪਏ ਆ, ਉਹ ਖਿਆਲ ਲਗਾਤਾਰ ਚੱਲਦੇ ਜਾ ਰਹੇ ਆ ਤੇ ਉਹਨਾਂ ਦੀ ਇੰਟੈਂਸਿਟੀ ਵੱਧਦੀ ਜਾਂਦੀ ਹੈ। ਜਦੋਂ ਅਸੀਂ ਉਹਨਾਂ ਨੂੰ ਬ੍ਰੇਕ ਦਿੰਦੇ ਹਾਂ, ਜਦੋਂ ਅਸੀਂ ਮੈਡੀਟੇਸ਼ਨ ਕਰਦੇ ਹਾਂ, ਤਾਂ ਉਹ ਖਿਆਲ ਕਿਤੇ ਨਾ ਕਿਤੇ ਦਬਣੇ ਸ਼ੁਰੂ ਹੋ ਜਾਂਦੇ ਆ, ਮਤਲਬ ਉਹਨਾਂ ਦੀ ਜਿਹੜੀ ਇੰਟੈਂਸਿਟੀ ਆ ਉਹ ਘਟਣੀ ਸ਼ੁਰੂ ਹੋ ਜਾਂਦੀ ਆ, ਉਨਾ ਸਾਡੇ 'ਤੇ ਅਸਰ ਨਹੀਂ ਕਰਦੀ। ਸੋ ਸਵੇਰੇ ਸ਼ਾਮ ਜਦੋਂ ਵੀ ਟਾਈਮ ਮਿਲੇ, ਦੋ ਟਾਈਮ ਹੋ ਸਕੇ ਤਾਂ ਡੇਲੀ ਮੈਡੀਟੇਸ਼ਨ ਆਪਣੀ ਰੂਟੀਨ ਦੇ ਵਿੱਚ ਲੈ ਕੇ ਆਓ। ਮੈਡੀਟੇਸ਼ਨ ਇਮੋਸ਼ਨਸ ਨੂੰ ਕੰਟਰੋਲ ਕਰਨ ਦੇ ਵਿੱਚ ਬਹੁਤ ਜ਼ਿਆਦਾ ਹੈਲਪਫੁਲ ਹੁੰਦੀ ਹੈ। ਉਹ ਤੋਂ ਬਾਅਦ ਅਗਲੀ ਚੀਜ਼ ਆ ਜਾਂਦੀ ਹੈ ਇਮੋਸ਼ਨਲ ਜਰਨਲਿੰਗ। ਉਹਦੇ ਵਿੱਚ ਕੀ ਹੈ, ਮੰਨ ਲਓ ਹੁਣ ਅਸੀਂ ਕਿਤੋਂ ਬਾਹਰ ਦਾ ਜ਼ਿਆਦਾ ਖਾ ਰਹੇ ਹਾਂ, ਅਸੀਂ ਖਰਾਬ ਤਲਿਆ ਹੋਇਆ ਬਹੁਤ ਜ਼ਿਆਦਾ ਖਾ ਲਿਆ, ਉਹਦੇ ਨਾਲ ਸਾਡਾ ਪੇਟ ਭਰ ਜਾਂਦਾ, ਤਾਂ ਅਸੀਂ ਕਈ ਵਾਰ ਅਸੀਂ ਤੰਗ ਹੁੰਦੇ ਹਾਂ, ਸਾਨੂੰ ਘਬਰਾਹਟ ਫੀਲ ਹੁੰਦੀ ਹੈ। ਅਸੀਂ ਸੋਚਦੇ ਹਾਂ ਵੀ ਯਾਰ ਜੇ ਮੈਨੂੰ ਨਾ ਇੱਥੇ ਉਲਟੀ ਆ ਜਾਵੇ ਨਾ, ਤਾਂ ਮੇਰਾ ਪਿੰਡਾ ਬਿਲਕੁਲ ਹੌਲਾ ਹੋ ਜਾਊਗਾ, ਮੇਰਾ ਢਿੱਡ ਬਿਲਕੁਲ ਸਹੀ ਹੋ ਜਾਊਗਾ, ਜੋ ਮੈਂ ਐਕਸਟਰਾ ਖਾਇਆ ਉਹ ਨਿਕਲ ਜਾਊਗਾ ਅਤੇ ਮੈਨੂੰ ਆਰਾਮ ਮਿਲੂਗਾ। ਇਸੇ ਤਰ੍ਹਾਂ ਹੀ ਦਿਮਾਗ ਦੇ ਨਾਲ ਵੀ ਹੁੰਦਾ। ਜਦੋਂ ਅਸੀਂ ਦਿਮਾਗ ਨੂੰ ਬਹੁਤੇ ਜ਼ਿਆਦਾ ਨੈਗੇਟਿਵ ਇਮੋਸ਼ਨਸ ਨਾਲ ਭਰ ਲੈਂਦੇ ਹਾਂ, ਉਸ ਟਾਈਮ ਦਿਮਾਗ ਦੀ ਵੀ ਉਲਟੀ ਕਰਾਉਣ ਦੀ ਜ਼ਰੂਰਤ ਹੁੰਦੀ ਆ। ਦਿਮਾਗ ਦੀ ਉਲਟੀ ਅਸੀਂ ਕਿਵੇਂ ਕਰਵਾ ਸਕਦੇ ਹਾਂ? ਇੱਕ ਕਾਪੀ ਪੈਨ ਲਓ, ਜਿਹੜੇ ਵੀ ਇਮੋਸ਼ਨਸ ਤੁਹਾਨੂੰ ਲੱਗਦਾ ਤੁਹਾਡੇ 'ਤੇ ਹਾਵੀ ਹੋ ਰਹੇ ਆ, ਤੁਹਾਨੂੰ ਤੰਗ ਕਰ ਰਹੇ, ਉਹਨਾਂ ਨੂੰ ਲਿਖਣਾ ਸ਼ੁਰੂ ਕਰ ਦਿਓ। ਬਿਨਾਂ ਸੋਚੇ ਸਮਝੇ ਜੋ ਵੀ ਦਿਮਾਗ 'ਚ ਆ ਰਿਹਾ ਉਹ ਲਿਖੀ ਜਾਓ। ਇਹਦੇ ਨਾਲ ਕੀ ਹੁੰਦਾ ਕਿ ਜਿਹੜੀ ਵੀ ਦਿਮਾਗ ਦੇ ਅੰਦਰ ਵਿਚਾਰਾਂ ਦੇ ਭਰੇ ਹੋਏ ਸੀਗੇ, ਉਹਨਾਂ ਦੀ ਉਲਟੀ ਤੁਸੀਂ ਇੱਕ ਪੇਪਰ ਦੇ ਉੱਤੇ ਕੱਢਤੀ ਹੈ। ਇੱਕ ਤਾਂ ਇਹਦੇ ਨਾਲ ਲਿਖਣ ਨਾਲ ਇਹ ਹੋਊਗਾ ਕਿ ਤੁਹਾਨੂੰ ਕਲੈਰਿਟੀ ਆਊਗੀ ਕਿ ਕਿਹੜੇ ਇਮੋਸ਼ਨਸ ਆ ਜਿਹਨਾਂ ਦੀ ਤੁਹਾਨੂੰ ਜ਼ਰੂਰਤ ਨਹੀਂ ਹੈ, ਬੇਵਜ੍ਹਾ ਤੁਹਾਨੂੰ ਤੰਗ ਕਰ ਰਹੇ ਆ, ਅਤੇ ਉਹਨਾਂ ਨੂੰ ਤੁਸੀਂ ਹਟਾ ਸਕਦੇ ਹੋ। ਦੂਜਾ ਇੱਕ ਥੋੜ੍ਹਾ ਜਿਹਾ ਇਹ ਹੁੰਦਾ ਕਿ ਦਿਮਾਗ ਦੇ ਵਿੱਚ ਜਿਹੜੇ ਤੁਹਾਡੇ ਖਿਆਲ ਭਰੇ ਪਏ ਨੇ, ਜਦੋਂ ਤੱਕ ਅਸੀਂ ਉਹਨਾਂ ਨੂੰ ਐਡਰੈਸ ਨਹੀਂ ਕਰਦੇ ਉਦੋਂ ਤੱਕ ਦਿਮਾਗ ਦੇ ਵਿੱਚ ਵਾਰ-ਵਾਰ ਉੱਠਦੇ ਨੇ। ਜਦੋਂ ਅਸੀਂ ਇੱਕ ਵਾਰ ਉਹਨਾਂ ਨੂੰ ਲਿਖਿਆ ਤਾਂ ਦਿਮਾਗ ਦੇ ਵਿੱਚ ਇਹ ਸਿਗਨਲ ਜਾਂਦਾ ਕਿ ਅਸੀਂ ਉਹਨਾਂ ਲਈ ਕੁਛ ਨਾ ਕੁਛ ਕੰਮ ਕਰ ਰਹੇ ਹਾਂ, ਅਸੀਂ ਉਹਨਾਂ ਨੂੰ ਐਡਰੈਸ ਕਰ ਰਹੇ ਹਾਂ, ਤਾਂ ਆਟੋਮੈਟਿਕਲੀ ਅਸੀਂ ਥੋੜ੍ਹਾ ਜਿਹਾ ਲਾਈਟ ਫੀਲ ਕਰਨ ਲੱਗ ਜਾਂਦੇ ਹਾਂ। ਜਰਨਲਿੰਗ ਬਹੁਤ ਜ਼ਰੂਰੀ ਹੈ। ਹਰ ਰੋਜ਼ ਕੁਛ ਨਾ ਕੁਛ ਜਿਹੜੇ ਵੀ ਚੀਜ਼ਾਂ ਤੁਹਾਨੂੰ ਤੰਗ ਕਰਦੀਆਂ ਉਹਨਾਂ ਨੂੰ ਲਿਖਣਾ ਸ਼ੁਰੂ ਕਰੋ, ਅਤੇ ਉਹ ਤੋਂ ਬਾਅਦ ਜਦੋਂ ਤੁਸੀਂ ਨੈਗੇਟਿਵ ਚੀਜ਼ਾਂ ਆਪਣੀਆਂ ਲਿਖਤੀਆਂ ਸਾਰੀਆਂ, ਉਹ ਤੋਂ ਬਾਅਦ ਕੁਛ ਨਾ ਕੁਛ ਪੋਜ਼ੀਟਿਵ ਵੀ ਜ਼ਰੂਰ ਲਿਖੋ। ਇਹਦੇ ਨਾਲ ਕੀ ਹੈ ਕਿ ਉਹ ਜਿਹੜੇ ਨੈਗੇਟਿਵ ਜਿਹੜੇ ਤੁਹਾਡੇ ਖਿਆਲ ਸੀਗੇ ਉਹ ਰਿਪਲੇਸ ਹੋ ਜਾਣਗੇ ਪੋਜ਼ੀਟਿਵ ਖਿਆਲਾਂ ਦੇ ਨਾਲ। ਉਹ ਤੋਂ ਬਾਅਦ ਤੀਜੀ ਚੀਜ਼ ਤੁਸੀਂ ਇਹ ਕਰ ਸਕਦੇ ਹੋ ਲੌਂਗ ਟਰਮ ਲਈ ਕਿ ਤੁਸੀਂ ਸ਼ੀਸ਼ੇ ਮੂਹਰੇ ਖੜ੍ਹ ਕੇ ਅਫਰਮੇਸ਼ਨਸ ਬੋਲ ਸਕਦੇ ਹੋ। ਜੋ ਵੀ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਚੰਗੇ ਨਹੀਂ ਹੋ, ਤੁਸੀਂ ਜ਼ਿੰਦਗੀ ਦੇ ਵਿੱਚ ਬਹੁਤ ਗਲਤੀਆਂ ਕੀਤੀਆਂ, ਤੁਸੀਂ ਜ਼ਿੰਦਗੀ ਦੇ ਵਿੱਚ ਕੁਛ ਨਹੀਂ ਕਰ ਸਕਦੇ, ਤੁਹਾਡੇ ਅੰਦਰ ਐਵੇਂ ਦੇ ਖਿਆਲ ਆਉਂਦੇ ਆ, ਤਾਂ ਉਹਨਾਂ ਦੇ ਉਲਟ ਖਿਆਲ ਤੁਸੀਂ ਪੋਜ਼ੀਟਿਵ ਖਿਆਲ ਸ਼ੀਸ਼ੇ ਮੂਹਰੇ ਖੜ੍ਹ ਕੇ ਆਪਣੇ ਆਪ ਨਾਲ ਬੋਲਣੇ ਨੇ ਕਿ ਮੈਂ ਇਹ ਚੀਜ਼ ਕਰ ਸਕਦਾ, ਮੈਂ ਇਹ ਕੰਮ ਕਰ ਸਕਦਾ। ਜਦੋਂ ਤੁਸੀਂ ਪੋਜ਼ੀਟਿਵ ਬੋਲਣਾ ਆਪਣੇ ਆਪ ਨਾਲ ਸ਼ੁਰੂ ਕਰੋਗੇ, ਸ਼ੀਸ਼ੇ ਮੂਹਰੇ ਖੜ੍ਹ ਕੇ ਆਪਣੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ, ਉਦੋਂ ਤੁਹਾਡੀ ਲਾਈਫ ਦੇ ਵਿੱਚ ਬਹੁਤ ਵੱਡਾ ਚੇਂਜ ਆਉਣਾ ਸ਼ੁਰੂ ਹੋਊਗਾ ਇਮੋਸ਼ਨਲੀ। ਉਦੋਂ ਤੁਸੀਂ ਆਪਣੇ ਆਪ ਨੂੰ ਸਮਝਣਾ ਵੀ ਸ਼ੁਰੂ ਕਰੋਗੇ ਅਤੇ ਆਪਣੇ ਆਪ ਨੂੰ ਬਦਲਣਾ ਵੀ ਸ਼ੁਰੂ ਕਰੋਗੇ। ਉਹ ਤੋਂ ਬਾਅਦ ਚੌਥੀ ਚੀਜ਼ ਇਹ ਆ ਜਾਂਦੀ ਹੈ ਕਿ ਕੰਸਿਸਟੈਂਟ ਐਕਸਰਸਾਈਜ਼ ਜ਼ਰੂਰ ਕਰੋ। ਐਕਸਰਸਾਈਜ਼ ਦਾ ਮਤਲਬ ਹਮੇਸ਼ਾ ਇਹ ਨਹੀਂ ਕਿ ਤੁਸੀਂ ਜਿੰਮ ਜਾਓ ਜਾਂ ਕੋਈ ਬਹੁਤ ਹਾਰਡ ਐਕਸਰਸਾਈਜ਼ ਕਰਨੀ ਹੈ, ਜਿੰਨੀ ਕੁ ਤੁਸੀਂ ਕਰ ਸਕੋ, ਕਿਉਂਕਿ ਜਦੋਂ ਕਈ ਵਾਰ ਅਸੀਂ ਇਮੋਸ਼ਨਸ ਦੇ ਥੱਲੇ ਇੰਨਾ ਦਬੇ ਹੁੰਦੇ ਹਾਂ ਕਿ ਸਾਡਾ ਕੁਛ ਵੀ ਕਰਨ ਨੂੰ ਦਿਲ ਨਹੀਂ ਕਰਦਾ। ਸੋ ਉਹਦੇ ਵਿੱਚ ਜੇ ਤੁਸੀਂ ਥੋੜ੍ਹੀ ਬਹੁਤੀ ਵੀ ਹੱਥ ਪੈਰ ਹਿਲਾਓਗੇ, ਜੇ ਮਤਲਬ ਤੁਸੀਂ ਇੱਕ ਇੱਕ ਡੰਡ ਬੈਠਕ ਵੀ ਕੱਢ ਲਈ ਤਾਂ ਉਹ ਵੀ ਜ਼ੀਰੋ ਨਾਲੋਂ ਤਾਂ ਚੰਗੀ ਹੋਇਆ ਨਾ। ਸੋ ਕੰਸਿਸਟੈਂਟਲੀ ਕੁਛ ਨਾ ਕੁਛ ਫਿਜ਼ੀਕਲ ਐਕਟੀਵਿਟੀ ਜ਼ਰੂਰ ਕਰੋ, ਕਿਉਂਕਿ ਸਰੀਰ ਮੰਗਦਾ, ਸਾਡਾ ਸਰੀਰ ਬਣਿਆ ਹੀ ਥੋੜ੍ਹੀ ਬਹੁਤੀ ਫਿਜ਼ੀਕਲ ਐਕਟੀਵਿਟੀ ਲਈ ਹੈ। ਜੇ ਸਰੀਰ ਥੱਕੂਗਾ ਨਹੀਂ ਤਾਂ ਨੀਂਦ ਨਹੀਂ ਆਊਗੀ, ਨੀਂਦ ਨਹੀਂ ਆਊਗੀ ਤਾਂ ਖਿਆਲ ਬਹੁਤ ਬੁਰੇ ਆਉਣਗੇ। ਸੋ ਸਰੀਰਕ ਐਕਟੀਵਿਟੀ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹ ਤੋਂ ਬਾਅਦ ਇਹ ਤੋਂ ਅਗਲਾ ਹੀ ਸਟੈਪ ਆਉਂਦਾ ਪ੍ਰੋਪਰ ਸਲੀਪ ਦਾ। ਪ੍ਰੋਪਰ ਸਲੀਪ ਦੇਖੋ, ਜੇ ਤੁਸੀਂ ਐਕਸਰਸਾਈਜ਼ ਕਰਕੇ ਥੱਕੋਗੇ, ਥੋੜ੍ਹਾ ਬਹੁਤਾ ਬੋਡੀ ਰੈਸਟ ਮੰਗੂਗੀ ਤਾਂ ਵਧੀਆ ਨੀਂਦ ਆਊਗੀ। ਸੋ ਸੌਣ ਤੋਂ ਪਹਿਲਾਂ ਆਪਣਾ ਫੋਨ ਵੀ ਥੋੜ੍ਹਾ ਜਿਹਾ ਆਪਣੇ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰੋ, ਹੋ ਸਕੇ ਤਾਂ ਲਾਈਟ ਬੰਦ ਕਰਕੇ ਸੌ। ਇਹਦੇ ਨਾਲ ਕੀ ਹੈ ਕਿ ਤੁਹਾਨੂੰ ਵਧੀਆ ਨੀਂਦ ਆਊਗੀ। ਸਟ੍ਰੈਸ ਨੂੰ ਜਾਂ ਇਮੋਸ਼ਨ ਨੂੰ ਮੈਨੇਜ ਕਰਨ ਲਈ ਨੀਂਦ ਸਹੀ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਕਈ ਵਾਰ ਜ਼ਿੰਦਗੀ ਬਹੁਤ ਸਹੀ ਚੱਲ ਰਹੀ ਹੁੰਦੀ ਹੈ, ਅਸੀਂ ਸਿਰਫ ਚੰਗੀ ਤਰ੍ਹਾਂ ਸੌ ਨਹੀਂ ਰਹੇ ਹੁੰਦੇ, ਉਹਦੇ ਨਾਲ ਹੀ ਸਾਡੇ ਦਿਮਾਗ ਦੇ ਵਿੱਚ ਜਿਹੜੇ ਇਮੋਸ਼ਨਸ ਆ ਉਹ ਬੇਮਤਲਬੀ ਨੈਗੇਟਿਵਿਟੀ ਫੈਲਾ ਰਹੇ ਹੁੰਦੇ ਆ। ਸੋ ਰੈਸਟ ਦਿਮਾਗ ਨੂੰ, ਸਰੀਰ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਰੈਸਟ ਮਿਲੂਗਾ ਤਾਂ ਹੀ ਰਿਕਵਰੀ ਹੋਊਗੀ, ਤਾਂ ਹੀ ਅਸੀਂ ਅਗਲੇ ਦਿਨ ਲਈ ਤਿਆਰ ਹੋਵਾਂਗੇ। ਸੋ ਪ੍ਰੋਪਰ ਸਲੀਪ ਦਾ ਜ਼ਰੂਰ ਆਪਣਾ ਧਿਆਨ ਰੱਖੋ। ਉਹ ਤੋਂ ਬਾਅਦ ਲਾਸਟ 'ਤੇ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਥੈਰੇਪੀ ਲੈ ਸਕਦੇ ਹੋ, ਕੋਚਿੰਗ ਲੈ ਸਕਦੇ ਹੋ, ਜਾਂ ਫਿਰ ਆਪਣੇ ਕਿਸੇ ਪਰਿਵਾਰਕ ਮੈਂਬਰ ਨਾਲ, ਕਿਸੇ ਦੋਸਤ ਮਿੱਤਰ ਨਾਲ ਖੁੱਲ੍ਹ ਕੇ ਆਪਣੇ ਇਮੋਸ਼ਨਸ ਬਾਰੇ ਗੱਲਬਾਤ ਕਰ ਸਕਦੇ ਹੋ, ਕਿਉਂਕਿ ਸਹਾਰਾ ਕਿਤੇ ਨਾ ਕਿਤੇ ਸਾਡਾ ਦਿਮਾਗ ਬਾਹਰੋਂ ਭਾਲਦਾ ਹੁੰਦਾ। ਜਦੋਂ ਤੱਕ ਬਾਹਰੋਂ ਵੈਲੀਡੇਸ਼ਨ ਨਹੀਂ ਮਿਲਦੀ, ਉਦੋਂ ਜੇ ਅਸੀਂ ਸਹੀ ਵੀ ਕੁਛ ਕਰ ਰਹੇ ਹੁੰਦੇ ਹਾਂ ਆਪਣੇ ਆਪ ਲਈ, ਉਹ ਵੀ ਸਾਨੂੰ ਕਈ ਵਾਰ ਗਲਤ ਲੱਗਣ ਲੱਗ ਜਾਂਦਾ, ਅਸੀਂ ਡਾਊਟਫੁਲ ਹੋ ਜਾਂਦੇ ਹਾਂ। ਸੋ ਆਪਣੇ ਇਮੋਸ਼ਨਸ ਜ਼ਰੂਰ ਕਿਸੇ ਨਾ ਕਿਸੇ ਨਾਲ ਡਿਸਕਸ ਜ਼ਰੂਰ ਕਰੋ। ਉਹਦੇ ਨਾਲ ਕੀ ਹੋਊਗਾ ਕਿ ਸਾਹਮਣੇ ਵਾਲਾ ਵੀ ਬੇਸ਼ੱਕ ਚਾਹੇ ਉਹਦੇ ਕੋਲ ਕੋਈ ਸੋਲਿਊਸ਼ਨ ਨਾ ਹੋਵੇ ਸਾਡੀ ਪ੍ਰੋਬਲਮ ਦਾ, ਪਰ ਜੇ ਸਾਨੂੰ ਸੁਣ ਵੀ ਲਵੇ ਤਾਂ ਵੀ ਕਈ ਵਾਰ ਅਸੀਂ ਬਹੁਤ ਜ਼ਿਆਦਾ ਲਾਈਟ ਫੀਲ ਕਰਦੇ ਹਾਂ। ਸੋ ਇਹ ਸੀਗੇ ਜਿਹੜੇ ਲੌਂਗ ਟਰਮ ਲਈ ਕੁਛ ਚੀਜ਼ਾਂ ਤੁਸੀਂ ਅਪਣਾ ਸਕਦੇ ਹੋ ਚੇਂਜ ਕਰਨ ਲਈ। ਇੱਕ ਚੀਜ਼ ਹੋਰ, ਕਈ ਲੋਕ ਨਾ ਇਮੋਸ਼ਨਸ ਨੂੰ ਦਬਾ ਲੈਂਦੇ ਆ। ਸੋ ਕਿਤੇ ਨਾ ਕਿਤੇ ਇਮੋਸ਼ਨ ਸਾਡੇ ਲਈ ਫਾਇਦੇਮੰਦ ਵੀ ਹੁੰਦਾ, ਸਾਨੂੰ ਕੁਛ ਨਾ ਕੁਛ ਸਿਗਨਲਸ ਦਿੰਦੇ ਆ। ਮੰਨ ਲਓ ਤੁਹਾਨੂੰ ਕਿਤੇ ਗੁੱਸਾ ਆ ਰਿਹਾ, ਇਹਦਾ ਮਤਲਬ ਇਹ ਹੈ ਕਿ ਸਾਹਮਣੇ ਵਾਲਾ ਕੋਈ ਨਾ ਕੋਈ ਬਾਉਂਡਰੀ ਕ੍ਰੋਸ ਕਰ ਰਿਹਾ, ਉੱਥੇ ਤੁਹਾਨੂੰ ਉਸ ਚੀਜ਼ ਦਾ ਧਿਆਨ ਗੁੱਸੇ ਕਰਕੇ ਹੀ ਜਾਂਦਾ। ਜੇ ਤੁਹਾਨੂੰ ਗੁੱਸਾ ਨਾ ਆਵੇ ਤਾਂ ਸਾਹਮਣੇ ਵਾਲਾ ਕੁਛ ਵੀ ਬੋਲੀ ਜਾਊਗਾ ਤਾਂ ਸਾਨੂੰ ਪਤਾ ਵੀ ਨਹੀਂ ਲੱਗੂਗਾ ਕਿ ਉਹ ਬਾਉਂਡਰੀ ਕ੍ਰੋਸ ਕਰ ਰਿਹਾ। ਸੋ ਗੁੱਸਾ ਇੱਕ ਸਿਗਨਲ ਵੀ ਹੈ। ਸੋ ਜੇ ਮੰਨ ਲਓ ਤੁਸੀਂ ਕਿਤੇ ਜ਼ਿੰਦਗੀ ਦੇ ਵਿੱਚ ਗਲਤ ਕਰ ਰਹੇ ਹੋ, ਕੁਛ ਗਲਤੀਆਂ ਕਰ ਰਹੇ ਹੋ, ਤੁਹਾਨੂੰ ਆਪਣੇ ਅੰਦਰੋਂ ਜਦੋਂ ਗਿਲਟ ਫੀਲ ਹੁੰਦੀ ਹੈ ਤਾਂ ਉਹ ਵੀ ਇੱਕ ਸਿਗਨਲ ਹੈ ਕਿ ਤੁਸੀਂ ਗਲਤ ਜਾ ਰਹੇ ਹੋ, ਤੁਹਾਨੂੰ ਕੁਛ ਚੀਜ਼ਾਂ ਸਹੀ ਕਰਨ ਦੀ ਲੋੜ ਹੈ। ਅਤੇ ਤੀਜੀ ਚੀਜ਼, ਮੰਨ ਲਓ ਤੁਸੀਂ ਬਹੁਤ ਜ਼ਿਆਦਾ ਕੋਈ ਕੰਮ ਕਰਕੇ ਤੁਹਾਨੂੰ ਖੁਸ਼ੀ ਮਿਲੀ ਤਾਂ ਤੁਹਾਨੂੰ ਆਪਣਾ ਪੈਸ਼ਨ ਲੱਭ ਜਾਂਦਾ। ਸੋ ਕਿਤੇ ਨਾ ਕਿਤੇ ਜਿਹੜੇ ਚਾਹੇ ਨੈਗੇਟਿਵ ਹੋਣ ਚਾਹੇ ਪੋਜ਼ੀਟਿਵ ਹੋਣ, ਇਮੋਸ਼ਨਸ ਸਾਨੂੰ ਕੁਛ ਨਾ ਕੁਛ ਸਿਗਨਲਸ ਜ਼ਰੂਰ ਦਿੰਦੇ ਆ। ਸੋ ਉਹਨਾਂ ਸਿਗਨਲਸ ਨੂੰ ਵੀ ਸਾਨੂੰ ਫੜਨਾ ਚਾਹੀਦਾ ਹੈ। ਹਮੇਸ਼ਾ ਇਹ ਨਹੀਂ ਸੋਚਣਾ ਚਾਹੀਦਾ ਕਿ ਇਮੋਸ਼ਨ ਅਸੀਂ ਬਿਲਕੁਲ ਹੀ ਖਤਮ ਕਰ ਦਈਏ, ਕਿਉਂਕਿ ਇਹ ਹੋਣੇ ਵੀ ਨਹੀਂ ਹੈਗੇ ਇਮੋਸ਼ਨ। ਆਪਾਂ ਇਮੋਸ਼ਨਲ ਬੀਇੰਗ ਹੈ ਆਪਾਂ ਇਨਸਾਨ, ਆਪਾਂ ਨੇ ਹਰੇਕ ਤਰ੍ਹਾਂ ਦਾ ਇਮੋਸ਼ਨ ਫੀਲ ਇੱਕ ਵਾਰੀ ਕਰਨਾ ਹੀ ਕਰਨਾ। ਬਸ ਸਾਨੂੰ ਇੰਨਾ ਕੁ ਅਸੀਂ ਕੰਟਰੋਲ ਕਰਨਾ ਕਿ ਉਹ ਸਾਡੇ 'ਤੇ ਹਾਵੀ ਨਾ ਹੋ ਜਾਣ, ਕਿਤੇ ਸਾਡੀ ਸਾਰੀ ਜ਼ਿੰਦਗੀ ਨੂੰ ਇਹ ਨਾ ਖਤਮ ਕਰ ਦੇਣ। ਇਸ ਚੀਜ਼ ਦਾ ਧਿਆਨ ਰੱਖਣਾ ਜ਼ਰੂਰੀ ਹੈ। ਅਦਰਵਾਈਜ਼ ਇਮੋਸ਼ਨਸ, ਗੁੱਸਾ ਸਭ ਨੂੰ ਆਉਂਦਾ ਹੈ, ਨਾਰਾਜ਼ਗੀ ਸਭ ਨੂੰ ਆਉਂਦੀ ਹੈ, ਹਰੇਕ ਇਮੋਸ਼ਨ ਹਰ ਇਨਸਾਨ ਫੀਲ ਕਰਦਾ ਹੈ। ਬਸ ਅਸੀਂ ਇਮੋਸ਼ਨਸ ਦੇ ਉੱਤੇ ਆਪਣਾ ਕੰਟਰੋਲ ਰੱਖਣਾ, ਇਮੋਸ਼ਨਸ ਨੂੰ ਆਪਣੀ ਜ਼ਿੰਦਗੀ ਦਾ ਕੰਟਰੋਲ ਨਹੀਂ ਦੇਣਾ। ਠੀਕ ਹੈ, ਹੁਣ ਤੁਸੀਂ ਸੋਚੋਗੇ ਕਿ ਅਸੀਂ ਆਪਣੇ ਇਮੋਸ਼ਨਸ ਨੂੰ ਤਾਂ ਕੰਟਰੋਲ ਕਰ ਸਕਦੇ ਹਾਂ, ਪਰ ਦੂਜਿਆਂ ਦੇ ਓਪੀਨੀਅਨਸ ਦਾ ਕੀ ਕਰੀਏ? ਸਾਡੇ ਜ਼ਿਆਦਾਤਰ ਇਮੋਸ਼ਨਸ ਤਾਂ ਦੂਜਿਆਂ ਤੋਂ ਹੀ ਆਉਂਦੇ ਨੇ ਨਾ, ਕਿ ਦੂਜੇ ਬੰਦੇ ਕੀ ਸੋਚ ਰਹੇ ਨੇ। ਅਸੀਂ ਕਈ ਵਾਰ ਸੋਚਦੇ ਹਾਂ ਕਿ ਜੇ ਦੂਜਾ ਬੰਦਾ ਮੈਨੂੰ ਲਾਈਕ ਕਰੂਗਾ ਤਾਂ ਅਸੀਂ ਖੁਸ਼ ਹੋਵਾਂਗੇ, ਜਾਂ ਦੂਜਾ ਬੰਦਾ ਸਾਨੂੰ ਲੋਕ ਐਪਰੀਸ਼ੀਏਟ ਕਰਨਗੇ ਤਾਂ ਅਸੀਂ ਕੌਨਫੀਡੈਂਟ ਫੀਲ ਕਰਾਂਗੇ, ਜਾਂ ਫਿਰ ਸਾਡੀ ਚਿੰਤਾ ਤਾਂ ਖਤਮ ਹੋਊਗੀ ਜੇ ਦੂਜੇ ਲੋਕ ਕਹਿਣਗੇ ਕਿ ਤੂੰ ਬਹੁਤ ਚੰਗਾ ਏ। ਪਰ ਨਹੀਂ, ਇੱਦਾਂ ਨਹੀਂ ਹੁੰਦਾ। ਸਾਡੇ ਇਮੋਸ਼ਨਸ ਸਾਡੇ ਅੰਦਰੋਂ ਹੀ ਠੀਕ ਕਰਨੇ ਪੈਣੇ ਆ ਸਾਨੂੰ। ਜਿਹੜੀਆਂ ਚੀਜ਼ਾਂ ਲਈ ਅਸੀਂ ਬੁਰਾ ਫੀਲ ਕਰ ਰਹੇ ਹਾਂ, ਉਹਦੀ ਜ਼ਿੰਮੇਵਾਰੀ ਸਾਨੂੰ ਇਹ ਲੈਣੀ ਪੈਣੀ ਹੈ। ਜਦੋਂ ਅਸੀਂ ਦੂਜਿਆਂ 'ਤੇ ਸਿੱਟਾਂਗੇ ਕਿ ਜਦੋਂ ਦੂਜੇ ਠੀਕ ਹੋਣਗੇ ਤਾਂ ਮੈਂ ਠੀਕ ਹੋ ਜਾਊਂਗਾ, ਦੂਜਿਆਂ ਨੇ ਤਾਂ ਕਦੇ ਠੀਕ ਹੀ ਨਹੀਂ ਹੋਣਾ। ਮੰਨ ਲਓ 1% ਠੀਕ ਵੀ ਹੋ ਗਿਆ ਤਾਂ ਬਹੁਤ ਵੱਡੀ ਦੁਨੀਆ ਹੈ, ਕਿਹਨੂੰ ਕਿਹਨੂੰ ਠੀਕ ਕਰਾਂਗੇ? ਸੋ ਸਾਨੂੰ ਆਪਣੇ ਇਮੋਸ਼ਨਸ ਦੇ ਉੱਤੇ ਖੁਦ ਹੀ ਕੰਮ ਕਰਨਾ ਪਊਗਾ, ਸਾਨੂੰ ਸਾਡੇ ਅੰਦਰ ਹੀ ਕੰਮ ਕਰਨਾ ਪਊਗਾ। ਬੇਸ਼ੱਕ ਸਾਹਮਣੇ ਵਾਲਾ ਜਿਵੇਂ ਦਾ ਮਰਜ਼ੀ ਹੈ, ਬੇਸ਼ੱਕ ਉਹ ਜਿਵੇਂ ਦਾ ਮਰਜ਼ੀ ਸਾਨੂੰ ਫੀਲ ਕਰਾ ਰਿਹਾ, ਜਦੋਂ ਤੱਕ ਅਸੀਂ ਆਪਣੇ ਆਪ ਨੂੰ ਕੰਟਰੋਲ ਨਹੀਂ ਕਰਦੇ, ਆਪਣੇ ਇਮੋਸ਼ਨਸ ਨੂੰ ਕੰਟਰੋਲ ਨਹੀਂ ਕਰਦੇ, ਉਦੋਂ ਤੱਕ ਸਾਡੀ ਜ਼ਿੰਦਗੀ ਸਾਡੇ ਕੰਟਰੋਲ 'ਚ ਨਹੀਂ ਆਉਣੀ। ਜਦੋਂ ਅਸੀਂ ਕਹਿੰਦੇ ਕਿ ਫਲਾਣੇ ਕਰਕੇ ਐਵੇਂ ਹੋਇਆ, ਅਸੀਂ ਆਪਣੀ ਸਾਰੀ ਜ਼ਿੰਦਗੀ ਦਾ ਕੰਟਰੋਲ ਉਹਦੇ ਹੱਥ ਵਿੱਚ ਦੇ ਰਹੇ ਹਾਂ।
ਫਿਰ ਉਹ ਇਨਸਾਨ ਜਿਵੇਂ ਚਾਹੂਗਾ ਉਵੇਂ ਚਲਾਊਗਾ। ਸੋ ਜੇ ਤੁਸੀਂ ਖੁਦ ਨੂੰ, ਆਪਣੀ ਜ਼ਿੰਦਗੀ ਨੂੰ ਜਿਵੇਂ ਤੁਸੀਂ ਚਾਹੁੰਦੇ ਹੋ ਉਵੇਂ ਚਲਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਆਪਣੇ ਸਾਰੇ ਇਮੋਸ਼ਨਸ ਦਾ ਕੰਟਰੋਲ ਆਪਣੇ ਹੱਥ ਦੇ ਵਿੱਚ ਲੈਣਾ ਪੈਣਾ। ਜੇ ਤੁਸੀਂ ਬੁਰਾ ਫੀਲ ਕਰਿਆ, ਬੇਸ਼ੱਕ ਦੂਜੇ ਬੰਦੇ ਨੇ ਕੁਛ ਤੁਹਾਨੂੰ ਕਿਹਾ ਏ, ਪਰ ਫਿਰ ਵੀ ਜੇ ਤੁਸੀਂ ਬਹੁਤੇ ਟਾਈਮ ਲਈ ਬੁਰਾ ਫੀਲ ਕਰ ਰਹੇ ਹੋ ਤਾਂ ਉਹਦੀ ਜ਼ਿੰਮੇਵਾਰੀ ਤੁਹਾਨੂੰ ਖੁਦ ਲੈਣੀ ਪੈਣੀ ਹੈ ਕਿ ਮੈਂ ਖੁਦ ਇਸ ਤਰ੍ਹਾਂ ਫੀਲ ਕਰਿਆ ਤਾਂ ਮੇਰੇ ਇਹ ਇਮੋਸ਼ਨਸ ਰਿਲੀਜ਼ ਹੋਏ ਨੇ। ਕਿਉਂਕਿ ਜਦੋਂ ਤੱਕ ਅਸੀਂ ਐਕਸੈਪਟ ਨਹੀਂ ਕਰਾਂਗੇ, ਖੁਦ ਜ਼ਿੰਮੇਵਾਰੀ ਨਹੀਂ ਲਵਾਂਗੇ, ਉਦੋਂ ਤੱਕ ਅਸੀਂ ਬਦਲ ਨਹੀਂ ਸਕਦੇ। ਦੂਜੇ ਦੇ ਹੱਥ ਦੀ ਚੀਜ਼ ਨੂੰ ਅਸੀਂ ਕਿਵੇਂ ਬਦਲ ਲਾਂਗੇ? ਜੇ ਸਾਡੇ ਇਮੋਸ਼ਨਸ ਦੂਜੇ ਦੇ ਹੱਥ ਦੇ ਵਿੱਚ ਹੈ ਤਾਂ ਅਸੀਂ ਆਪਣੇ ਇਮੋਸ਼ਨਸ ਨੂੰ ਨਹੀਂ ਬਦਲ ਸਕਦੇ। ਇੱਕ ਚੀਜ਼ ਹੋਰ, ਕਈ ਲੋਕ ਇਸ ਤਰ੍ਹਾਂ ਵੀ ਕਹਿੰਦੇ ਆ ਕਿ ਅਸੀਂ ਮੋਟੀਵੇਟ ਫੀਲ ਨਹੀਂ ਕਰਦੇ, ਸਾਡਾ ਮੋਟੀਵੇਸ਼ਨ ਘੱਟ ਗਿਆ। ਮੋਟੀਵੇਸ਼ਨ ਕੀ ਹੈ? ਦੇਖੋ, ਲੈਕ ਆਫ ਮੋਟੀਵੇਸ਼ਨ ਉਦੋਂ ਹੀ ਆਉਂਦਾ ਜਦੋਂ ਸਾਨੂੰ ਕਲੈਰਿਟੀ ਨਹੀਂ ਹੁੰਦੀ ਤੇ ਸਾਡੇ ਦਿਮਾਗ ਦੇ ਵਿੱਚ ਬਹੁਤ ਸਾਰੇ ਨੈਗੇਟਿਵ ਇਮੋਸ਼ਨਸ ਦਾ ਕਚਰਾ ਭਰਿਆ ਪਿਆ ਹੈ, ਬਹੁਤ ਸਾਰੇ ਨੈਗੇਟਿਵ ਖਿਆਲਾਂ ਦਾ ਕਚਰਾ ਭਰਿਆ ਪਿਆ ਹੈ। ਸਭ ਤੋਂ ਪਹਿਲਾਂ ਤਾਂ ਇਹਨਾਂ ਇਮੋਸ਼ਨਸ ਨੂੰ ਸਾਫ਼ ਕਰਨਾ, ਆਪਣੇ ਦਿਮਾਗ ਦੇ ਵਿੱਚੋਂ ਨੈਗੇਟਿਵ ਖਿਆਲਾਂ ਨੂੰ ਸਾਫ਼ ਕਰਨਾ, ਉਹ ਤੋਂ ਬਾਅਦ ਜੋ ਸਾਨੂੰ ਚਾਹੀਦਾ ਹੈ ਉਹਦੇ ਬਾਰੇ ਕਲੀਅਰ ਹੋਣਾ, ਫਿਰ ਸਾਨੂੰ ਮੋਟੀਵੇਸ਼ਨ ਆਉਂਦੀ ਹੈ ਕਿ ਮੈਂ ਇਹ ਕੰਮ ਕਰਨਾ ਹੈ। ਸੋ ਗੱਲ ਇਹ ਹੈ ਕਿ ਅਸੀਂ ਮੋਟੀਵੇਸ਼ਨ ਬਾਹਰੋਂ ਲੱਭਦੇ ਰਹਿੰਦੇ ਕਿ ਕਿਸੇ ਦੀ ਵੀਡੀਓ ਦੇਖ ਲਈ ਅਸੀਂ ਮੋਟੀਵੇਟ ਹੋ ਜਾਂਗੇ, ਸਾਨੂੰ ਮੋਟੀਵੇਸ਼ਨ ਥੋੜ੍ਹੀ ਟਾਈਮ ਲਈ ਤੁਹਾਨੂੰ ਮੋਟੀਵੇਸ਼ਨ ਮਿਲ ਵੀ ਜਾਊਗਾ, ਪਰ ਫਿਰ ਉਹੀ ਇਮੋਸ਼ਨਸ ਜਿਹੜੇ ਤੁਹਾਡੇ ਦਿਮਾਗ ਦੇ ਅੰਦਰ ਕਚਰੇ ਦੀ ਤਰ੍ਹਾਂ ਪਏ ਨੇ ਉਹ ਉੱਠਣਗੇ, ਫਿਰ ਉਹ ਤੁਹਾਨੂੰ ਤੰਗ ਕਰਨਗੇ। ਸੋ ਆਪਣੇ ਇਮੋਸ਼ਨਸ ਨੂੰ ਮਾਸਟਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹੀ ਚੀਜ਼ ਜਿਹੜੀ ਆਪਾਂ ਨੇ ਹੁਣ ਤੱਕ ਪਿਛਲੇ 3 ਪਾਰਟ ਇਸ ਬੁੱਕ ਦੇ, ਮਾਸਟਰ your emotion book ਦੇ ਕੀਤੇ ਨੇ, ਉਹਨਾਂ ਦੇ ਵਿੱਚ ਵੀ ਆਪਾਂ ਨੇ ਇਹੀ ਤਰੀਕੇ ਡਿਸਕਸ ਕੀਤੇ ਨੇ ਕਿ ਕਿਵੇਂ ਤੁਸੀਂ ਆਪਣੇ ਇਮੋਸ਼ਨਸ ਨੂੰ ਮਾਸਟਰ ਕਰਨਾ। ਸੋ ਇਹ ਇਸੇ ਬੁੱਕ ਦਾ ਆਖਰੀ ਭਾਗ ਸੀਗਾ ਮਾਸਟਰ your emotions book ਦਾ। ਸੋ ਪਿਛਲੇ 3 ਭਾਗ ਵੀ ਜੇ ਤੁਸੀਂ ਨਹੀਂ ਦੇਖੇ ਤਾਂ ਜਾ ਕੇ ਦੇਖਿਓ, ਜ਼ਰੂਰ ਤੁਹਾਡੇ ਕੰਮ ਆਉਣਗੇ। ਸੋ ਇਸ ਬੁੱਕ ਦੀ ਸਮਰੀ ਦੇ ਵਿੱਚ ਇੰਨਾ ਕੁ ਸੀਗਾ। ਹੁਣ ਮਿਲਦੇ ਹਾਂ ਕਿਸੇ ਅਗਲੀ ਬੁੱਕ ਦੇ ਨਾਲ, ਵਧੀਆ ਜਿਹੀ ਬੁੱਕ ਤੁਹਾਡੇ ਲਈ ਲੈ ਕੇ ਆਵਾਂਗੇ। ਤਦ ਤੱਕ ਲਈ ਧੰਨਵਾਦ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ।